ਅਸੀਂ ਹੰਝੂ ਬੀਜੇ, ਅਸੀਂ ਮੁੜ ਕੇ ਬੀਜੇ, ਪਰ ਤੇਰੀਆਂ ਸੱਧਰਾਂ ਦੇ ਦਿਲ ਨਹੀਂ ਰੀਝੇ। ਫੁੱਲਾਂ ਦੇ ਵੈਰ ਪਿਆ ਕਰੇਂ ਬਾਂਝ ਗਮਲਿਆਂ ਨੂੰ, ਸਾਨੂੰ ਆਪਣੇ ਤੋਂ ਵੱਧ ਕੇ ਮਿੱਟੀ ਤੇ ਨਾਜ਼ ਕਮਲਿਆਂ ਨੂੰ। ਸਾਡੀ ਵੱਟ ਵੀ ਨਹੀਂ ਲੰਘਦੇ ਆਹ ਝੂਠੇ ਵਾਅਦੇ ਜੇ, ਬੇਈਮਾਨ ਮੌਸਮਾਂ ਜਿਹੇ, ਬੇਈਮਾਨ ਇਰਾਦੇ ਜੇ। ਬੰਬੀ ਦੀਆਂ ਧਾਰਾਂ ਨੇ ਕਾਲਖ ਨੂੰ ਧੋਣ ਲਈ, ਛਾਂ ਆਖੇ ਜਾਮਣ ਦੀ ਸਾਨੂੰ ਹੀਰ ਸੁਣਾਉਣ ਲਈ। ਇੱਥੇ ਰੰਗ ਸਵਰਗਾਂ ਦੇ ਤੁਹਾਡੇ ਰੰਗਾਂ ਵਰਗੇ ਨਹੀਂ, ਅਸੀਂ ਵੰਡ ਕੇ ਚਾਹ ਪੀਂਦੇ ਕਾਣੀਆਂ ਵੰਡਾਂ ਵਰਗੇ ਨਹੀਂ। ਸਾਨੂੰ ਦੱਸਿਆ ਪੀੜ੍ਹੀਆਂ ਤੋਂ ਹੱਕ ਕਿਸੇ ਦਾ ਖਾਣਾ ਨਹੀਂ, ਜ਼ਿੰਮੇਵਾਰ ਹੀ ਜੰਮਦੇ ਆਂ, ਸਾਡੇ ਜੰਮਦਾ ਨਿਆਣਾ ਨਹੀਂ। ਕਿਰਦਾਰ ਮਹਿਕਦੇ ਨੇ, ਕੋਈ ਸ਼ੌਂਕ ਨਹੀਂ ਇਤਰਾਂ ਦੇ, ਕਣਕਾਂ, ਮੱਕੀਆਂ ਤੇ ਝੋਨੇ ਸਦਾ ਮਹਿਕਣ ਮਿੱਤਰਾਂ ਦੇ। ਸਾਨੂੰ ਧੀਆਂ ਪੁੱਤਾਂ ਜਿਹੇ ਰੁੱਖ ਹੱਥੀਂ ਪਾਲੇ ਵੀ, ਤੁਸੀਂ ਬੰਦਾ ਬੰਦੇ ਨੂੰ ਸਮਝਿਆ ਨਹੀਂ ਹਾਲੇ ਵੀ। ਸ਼ਰਮਾ ਧੂੜਕੋਟੀਆ ਜੀ, ਅਸੀ ਕਣ ਹਾਂ ਰੇਤਾਂ ਦੇ, ਸਾਡੇ ਪਿਓ ਵੀ ਖੇਤਾਂ ਦੇ, ਸਾਡੇ ਪੁੱਤ ਵੀ ਖੇਤਾਂ ਦੇ, ਸਾਡੇ ਪਿਓ ਵੀ ਖੇਤਾਂ ਦੇ, ਸਾਡੇ ਪੁੱਤ ਵੀ ਖੇਤਾਂ ਦੇ।